ਪੁਰਾਣੀ ਰੰਜਿਸ਼ ਦੇ ਚਲਦਿਆਂ ਦੋ ਧਿਰਾਂ ਵਿਚਾਲੇ ਹੋਈ ਖੂਨੀ ਝਪਟ। ਬਰਗਰ ਖਾ ਰਿਹਾ ਸੀ ਨੌਜਵਾਨ ਤਾਂ ਹੋਈ ਤਕਰਾਰ ਨੇ ਧਾਰਿਆ ਖੂਨੀ ਰੂਪ। ਦੋਨਾਂ ਪਾਸੋਂ ਇੱਕ ਦੂਜੇ ਦੇ ਮਾਰੀਆਂ ਗਈਆਂ ਸੱਟਾਂ। ਪੰਜ ਤੋਂ ਜ਼ਿਆਦਾ ਲੋਕ ਹੋਏ ਗੰਭੀਰ ਜ਼ਖਮੀ। ਹਥਿਆਰਾਂ ਨਾਲ ਇੱਕ ਦੂਜੇ ਤੇ ਕੀਤਾ ਹਮਲਾ, ਮੋਟਰਸਾਈਕਲ ਦੀ ਕੀਤੀ ਭੰਨਤੋੜ। ਕੁੱਟਮਾਰ ਦੀ ਸੀਸੀਟੀਵੀ ਆਈ ਸਾਹਮਣੇ। ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਲਖਮੀਰ ਕੇ ਉਤਾੜ ਵਿੱਚ ਦੋ ਧਿਰਾਂ ਵਿਚਾਲੇ ਜੰਮ ਕੇ ਖੂਨੀ ਝਪਟ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਇਹ ਝਗੜਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਨੌਜਵਾਨ ਰਾਤ ਨੂੰ ਬਰਗਰ ਖਾਣ ਲਈ ਗਿਆ ਹੋਇਆ ਸੀ, ਜਿੱਥੇ ਇੱਕ ਦੂਜੀ ਦੀ ਕੁੱਟਮਾਰ ਕੀਤੀ ਗਈ। ਮਾਮਲਾ ਇੰਨਾ ਵੱਧ ਗਿਆ ਕਿ ਅਗਲੇ ਦਿਨ ਸਵੇਰੇ ਇੱਕ ਧਿਰ ਵੱਲੋਂ ਜਦ ਮੋਟਰਸਾਈਕਲ ਤੇ ਸਵਾਰ ਹੋ ਕੇ ਬੱਚੇ ਛੱਡਣ ਸਕੂਲ ਜਾ ਰਹੀ ਸੀ ਤਾਂ ਦੂਸਰੀ ਧਿਰ ਵੱਲੋਂ ਰਸਤੇ ਵਿੱਚ ਘੇਰ ਲਿਆ ਅਤੇ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਮੋਟਰਸਾਈਕਲ ਦੀ ਵੀ ਭੰਨਤੋੜ ਕੀਤੀ ਗਈ, ਜਿਸ ਤੋਂ ਬਾਅਦ ਔਰਤ ਜਦ ਛਡਾਉਣ ਵਾਸਤੇ ਆਈ ਤਾਂ ਔਰਤ ਦੀ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਔਰਤ ਨੂੰ ਝੋਨੇ ਵਿੱਚ ਲਿਜਾ ਕੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਇਸ ਹਮਲੇ ਦੌਰਾਨ ਦੋਨਾਂ ਧਿਰਾਂ ਦੇ ਕਰੀਬ ਪੰਜ ਦੇ ਕਰੀਬ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉੱਥੇ ਹੀ ਦੂਜੀ ਧਿਰ ਦਾ ਆਰੋਪ ਹੈ ਕਿ ਇਹ ਜਦੋਂ ਆਪਣੇ ਘਰ ਰਸਤੇ ਵਿੱਚੋਂ ਲੰਘ ਕੇ ਜਾਂਦੇ ਹਨ ਤਾਂ ਉੱਚੀ ਉੱਚੀ ਗਾਣੇ ਲਗਾਉਂਦੇ ਹਨ ਅਤੇ ਔਰਤਾਂ ਨਾਲ ਛੇੜਛਾੜ ਕਰਦੇ ਹਨ, ਜਿਸ ਨੂੰ ਲੈ ਕੇ ਇਹ ਵਿਵਾਦ ਹੋ ਗਿਆ ਅਤੇ ਇਲਜ਼ਾਮ ਇਹ ਵੀ ਹਨ ਕਿ ਵਿਰੋਧੀ ਧਿਰਾਂ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਨੌਜਵਾਨ ਤੇ ਪਹਿਲਾਂ ਹਮਲਾ ਕੀਤਾ ਗਿਆ ਅਤੇ ਜਦ ਛਡਾਉਣ ਆਏ ਤਾਂ ਕੁੱਟਮਾਰ ਕੀਤੀ ਗਈ। ਪਿੰਡ ਦੀ ਦੋਨਾਂ ਧਿਰਾਂ ਦੀ ਲੜਾਈ ਨੇ ਜੰਗ ਦਾ ਰੂਪ ਧਾਰ ਲਿਆ ਹੈ। ਜੰਮ ਕੇ ਇੱਕ ਦੂਜੀ ਦੀ ਕੁੱਟਮਾਰ ਕੀਤੀ ਗਈ। ਇਸ ਲੜਾਈ ਵਿੱਚ ਕੁੱਲ ਪੰਜ ਦੇ ਕਰੀਬ ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਇਲਾਜ ਲਈ ਮਮਦੋਟ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉੱਥੇ ਹੀ ਪੁਲਿਸ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਕੀ ਨਾਮ ਤੁਹਾਡਾ?
ਪਰਮਜੀਤ।
ਪਰਮਜੀਤ, ਕਿੱਥੋਂ ਦੇ ਰਹਿਣ ਵਾਲੇ ਹੋ?
ਲਖਮੀਰ ਕੇ ਉਤਾੜ।
ਲਖਮੀਰ ਕੇ ਉਤਾੜ।
ਹਾਂਜੀ।
ਅੱਜ ਕੀ ਗੱਲਬਾਤ ਹੋਈ ਜਿਹੜਾ ਝਗੜਾ ਆਇਆ?
ਝਗੜਾ ਆਪਣਾ ਇਹ ਹੋਇਆ ਹੈ ਵੀ ਅਸੀਂ ਚੱਲੇ ਸੀ, ਮੇਰਾ ਘਰ ਵਾਲਾ ਚੱਲਾ ਸੀ ਬੱਚਿਆਂ ਨੂੰ ਛੱਡਣ, ਤਿੰਨ ਦੋ ਨੂੰ ਛੱਡ ਆਇਆ ਤੇ ਇੱਕ ਰਹਿ ਗਈ ਸੀ ਕੁੜੀ। ਇਹ ਸੜਕ ਤੇ ਚੱਲੇ ਸੀ ਤੇ ਇਹਨਾਂ ਸਾਰਿਆਂ ਨੇ ਉੱਥੇ ਘੇਰ ਲਿਆ, ਪਿੰਡ ਵਾਲਿਆਂ ਨੇ, ਭੱਟੀਆਂ ਵਾਲਿਆਂ ਨੇ। ਤੇ ਉਹ ਵਾਹਵਾ ਜਣੇ ਹੈਗੇ ਸੀ, ਅਸੀਂ ਹੈਗੇ ਸੀ ਥੋੜੇ ਜਣੇ। ਮੰਨ ਲਓ ਅਸੀਂ ਚੱਲੇ ਸੀ ਆਪਦੇ ਮੂੰਹ ਧਿਆਨੇ, ਉਹਨਾਂ ਸਾਨੂੰ ਰੋੜੇ ਮਾਰੇ ਨੇ। ਰੋੜੇ ਮਾਰਨ ਕਰਕੇ ਵੀ ਅਸੀਂ ਥੱਲੇ ਮੈਂ ਡੇਗਤਾ ਨੇ, ਥੱਲੇ ਝੋਨੇ ਦੇ ਵਿੱਚ ਡੇਗਤਾ ਨੇ, ਰਾੜ ਕੇ ਅਗਾਂਹ ਲੈ ਗਏ ਨੇ।
ਤੇ ਝੋਨੇ 'ਚ ਲੈ ਕੇ ਤੇ ਮੈਨੂੰ ਮੇਰੇ ਨਾਲ ਬੁਰੀ ਤਰ੍ਹਾਂ ਹਾਲ ਮੇਰਾ ਮੰਦਾ, ਯਾਨੀ ਗਲਤ ਕੰਮ ਕਰਕੇ ਤੇ ਉਹਦੇ ਕਰਕੇ ਸੱਟਾਂ ਫੇਟਾਂ ਲਾਤੀਆਂ ਨੇ, ਬਾਲਿਆਂ ਨਾਲ ਕੁੱਟਿਆ ਨੇ, ਕੱਪੜੇ ਪਾੜਤੇ ਨੇ ਮੇਰੇ, ਮੇਰੇ ਵਾਲ ਖਿਲਾਰਤੇ ਨੇ, ਮੇਰੇ ਇੱਕ ਕੰਨਾਂ ਦੀਆਂ ਇਹ ਵਾਲੀਆਂ ਲਾਹ ਕੇ ਲੈ ਗਏ ਨੇ। ਤੇ ਬਸ ਉਹ ਜਠਾਣੀ ਮੇਰੀ ਆਈ ਹੈ ਛਡਾਵਣ, ਉਹ ਲੈ ਗਈ, ਉਹ ਫਿਰ ਮੈਨੂੰ ਉੱਥੇ ਪਰਾਂ ਚੁੱਕ ਕੇ ਲੈ ਗਈ, ਮੈਂ ਤਾਂ ਮਰਿਆਂ ਤਰ੍ਹਾਂ ਡਿੱਗ ਪਈ ਸੀ।
ਝੋਨੇ 'ਚ?
ਹਾਂ, ਝੋਨੇ 'ਚ, ਝੋਨੇ 'ਚ।
ਕੁੱਟਿਆ, ਬੰਦੇ ਸੀ?
ਹਾਂ, ਬੰਦੇ ਸੀ, ਬੰਦੇ, ਬੰਦੇ ਸੀ। ਇਹ ਜੇਠ ਮੇਰੇ ਨਾਲ ਰੌਲਾ ਹੈਗਾ ਸੀ ਪਹਿਲਾਂ ਜ਼ਮੀਨ ਦਾ।
ਕੀ ਕਹਿੰਦੇ ਨੇ, ਮਦਦ ਕਰਦੇ ਤੁਸੀਂ?
ਹਾਂ, ਹਾਂ, ਮਦਦ ਕਰਨੇ ਆ। ਉਹਦੇ ਕਰਕੇ ਅਸੀਂ ਨਾ ਮਦਦ ਕਰਨ ਕਰਕੇ ਨਾ, ਜਿਵੇਂ ਆਂਹਦੇ ਨੇ ਭਰਾ ਦੀ ਭਰਾ ਮਦਦ ਕਰਦਾ, ਉਹਦੇ ਕਰਕੇ ਝਗੜਾ ਹੁਣ ਦੂਜੇ ਭਰਾ ਨਾਲ ਪਾਉਣ ਲੱਗ ਪਏ ਨੇ, ਯਾਨੀ ਸਾਡੇ ਨਾਲ।
ਕਿੰਨੀ ਜ਼ਮੀਨ ਦਾ ਰੌਲਾ, ਕਬਜ਼ਾ ਕੌਣ ਕਰਨਾ ਚਾਹੁੰਦਾ?
ਜ਼ਮੀਨ ਦਾ ਰੌਲਾ ਹੈਗਾ ਆ ਆਪਣੇ ਆ, ਇਹ ਹੈਗੀ ਏ ਪੈਲੀ ਇਹਨਾਂ ਘਰ ਦੇ ਕੋਲ, ਜੰਡ ਪੀਰ ਹੈਗਾ ਬਾਬਾ, ਜਿੱਥੇ ਭੱਠੀਆਂ ਰਹਿੰਦੇ ਆ, ਲਖਮੀਰ ਕਿਆਂ।
ਉਹ ਕਬਜ਼ਾ ਕਰਨਾ?
ਹਾਂ, ਕਬਜ਼ਾ ਕਰਨਾ ਚਾਹੁੰਦੇ ਨੇ ਉਹ ਇਹਨਾਂ ਦੀ ਥਾਂ ਤੇ।
ਠੀਕ ਹੈ।
ਉਹਦੇ ਕਾਰਨ ਵੀ ਇਹਨਾਂ ਇਹ ਔਰਤਾਂ ਨਾਲ ਵੀ ਕੁੱਟਮਾਰ ਬੜੀ ਇਹਨਾਂ ਕੀਤੀ ਹੈ।
ਇਹ ਔਰਤਾਂ ਨਾਲ ਵੀ ਕੁੱਟਮਾਰ? ਹਾਂ, ਵੀਡੀਓ
ਔਰਤਾਂ ਨੂੰ ਵੀ ਨਹੀਂ ਛੱਡਦੇ, ਜੁੰਡੇ ਪਾੜ ਦਿੱਤੇ ਗਏ ਨੇ ਇਹਨਾਂ, ਕੰਮ ਗਲਤ ਕੀਤਾ ਮੇਰੇ ਨਾਲ, ਮੈਨੂੰ ਖਿੱਚ ਦਿੱਤੇ ਨੇ। ਗੁੰਡਾਗਰਦੀ ਇਹਨਾਂ ਦੀ ਬਹੁਤ ਚੱਲਦੀ ਪਈ ਹੈ। ਸਾਡੀ ਨਾ ਬੇਨਤੀ ਇੰਨੀ ਹੈ, ਸੁਣਵਾਈ ਸਾਡੀ ਹੋ ਜਾਵੇ।
ਨਹੀਂ ਕਰਦੀ ਪੁਲਿਸ? ਤਮਾਸ਼ਾ ਵੇਖਦੀ ਵੀ ਕੀ ਕਰ?
ਪੁਲਿਸ ਨਹੀਂ ਕੁਛ ਕਰਦੀ, ਪੁਲਿਸ ਨਹੀਂ ਕੁਛ ਕਰਦੀ, ਸਾਡਾ ਤਮਾਸ਼ਾ ਵੇਂਹਦੀ ਏ।
ਹੁਣ ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਨਾ, ਸਖਤ ਸਖਤ ਕਰੋ ਇਹਨਾਂ ਤੇ।
ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਸ਼ੁਭ ਨਾਮ ਜੀ ਪੂਰਨ ਸਿੰਘ ਹੈ, ਪਿਤਾ ਮੇਰੇ ਦਾ ਨਾਮ ਰਾਮ ਸਿੰਘ ਹੈ। ਅਸੀਂ ਪਿੰਡ ਲਖਮੀਰ ਕੇ ਉਤਾੜ ਦੇ ਰਹਿਣ ਵਾਲੇ ਹਾਂ ਜੀ।
ਜਿਹੜੇ ਤੁਹਾਡੇ ਤੇ ਇਲਜ਼ਾਮ ਕੋਈ ਲੱਗੇ ਨੇ ਕੁੱਟਮਾਰ ਦੇ, ਔਰਤਾਂ ਨਾਲ ਵੀ ਕੁੱਟਮਾਰ ਕੀਤੀ, ਕੀ ਮਾਮਲਾ, ਕੀ ਵਜ੍ਹਾ ਕੀ ਸੀ?
ਵੇਖੋ ਜੀ, ਔਰਤਾਂ ਨੂੰ ਕੋਈ ਕੁੱਟਮਾਰ ਨਹੀਂ ਹੋਈ। ਮੈਂ ਆਪਣੀ ਬੇਟੀ ਨੂੰ ਸਕੂਲ ਰੋਜ਼ਾਨਾ ਦੀ ਤਰ੍ਹਾਂ ਛੱਡ ਕੇ ਆ ਰਹੀ ਸੀ ਵਾਪਸ। ਮੈਂ ਦੇਖਿਆ ਕਿ ਜਦੋਂ ਇਹਨਾਂ ਦੇ ਮੈਂ ਪਿੱਛੇ ਇਹਨਾਂ ਨਾਲ ਕੁਝ ਸ਼ਰਾਰਤੀ ਅਨਸਰ ਸੀਗੇ, ਅਣਪਛਾਤੇ ਬੰਦੇ, ਇਹਨਾਂ ਕੋਲ ਕਾਪੇ ਕਿਰਪਾਨਾਂ ਸੀਗੇ, ਠੀਕ ਹੈ ਜੀ, ਸਾਡੇ ਕੋਲ ਉਹ ਵੀਡੀਓ ਮੌਜੂਦ ਹੈਗੀਆਂ ਨੇ। ਕੋਲੋਂ ਲੰਘ ਕੇ ਆਇਆ ਤੇ ਅੱਗੇ ਸਰਜੀਤ ਸਿੰਘ ਦੇ ਘਰ ਵਿੱਚ ਹਮਲਾ ਕੀਤਾ ਸੁਖਵਿੰਦਰ ਸਿੰਘ ਪੁੱਤਰ ਜੰਗੀਰ ਸਿੰਘ ਨੇ, ਨਾਲ ਉਹਦੇ ਤਿੰਨ ਸਾਥੀ ਅਣਪਛਾਤੇ, ਉਹਦੇ ਘਰ ਵਾਲੀ ਗੁਰਮੀਤ ਸਿੰਘ, ਦੋ ਉਹਦੇ ਬੇਟੇ, ਉਹਦੇ ਘਰ ਵਾਲੀ, ਠੀਕ ਹੈ, ਪਰਮਜੀਤ ਕੌਰ ਪਤਨੀ ਸੁਖਵਿੰਦਰ ਸਿੰਘ ਜੀ, ਇਹਨਾਂ ਸਾਰਿਆਂ ਨੂੰ ਉੱਥੇ ਘਰ ਵਿੱਚ ਮੌਜੂਦ ਸੀ। ਉੱਥੇ ਇਹ ਮੋਟਰਸਾਈਕਲ ਛੱਡ ਕੇ ਭੱਜੇ ਨੇ। ਪਹਿਲਾਂ ਸੱਟ ਮਾਰੀ ਹੈ ਜਦੋਂ ਮੈਂ ਬਾਈਕ ਦਾ ਸਟੈਂਡ ਲਾਇਆ ਜੀ। ਮੈਂ ਇਹਨਾਂ ਨੂੰ ਕਿਹਾ ਵੀ ਸ਼ਰਮ ਕਰੋ, ਤੁਹਾਡੇ ਮੱਥੇ ਤੇ ਲੜਾਈਆਂ ਲਿਖੀਆਂ ਹੋਈਆਂ ਨੇ ਜੀ, ਤੁਸੀਂ ਲੜਨਾ ਹੈ। ਤੇ ਇਹ ਉਨੀ ਦੇਰ ਨੂੰ ਜਿਹੜੇ ਹੈਗਾ ਸੁਖਵਿੰਦਰ ਸਿੰਘ ਨੇ ਗੰਡਾਸੀ ਮਾਰੀ ਹੈ ਆਪਣੇ ਅਰਸ਼ਦੀਪ ਸਿੰਘ ਦੇ ਜੀ, ਪੁੱਤਰ ਸਰਜੀਤ ਸਿੰਘ ਦੇ, ਉਹ ਖੂਨ ਨਾਲ ਲੱਥਪੱਥ ਹੋ ਗਿਆ ਜੀ। ਮੈਂ ਸਟੈਂਡ ਲਾਉਂਦਾ ਰਹਿ ਗਿਆ ਜੀ। ਮੈਂ ਕਿਹਾ ਵੀ ਭਾਜੋ ਤੁਸੀਂ, ਮੁੰਡੇ ਨੂੰ ਸੱਟ ਲੱਗ ਗਈ, ਕਿਉਂ ਮਾਰਦੇ ਜੇ? ਇੰਨੀ ਦੇਰ ਉਹਨਾਂ ਨੇ ਮੇਰੇ ਤੇ ਵੀ ਹਮਲਾ ਕਰ ਦਿੱਤਾ। ਗੁਰਮੀਤ ਸਿੰਘ ਨੇ ਮੇਰੇ ਮਾਰਿਆ ਜੀ, ਮੇਰੇ ਗੰਡਾਸੀ ਮਾਰੀ ਹੈ, ਜਿੱਥੇ ਮੇਰੇ ਇੱਥੇ ਟਾਂਕੇ ਲੱਗੇ ਜੀ, ਪੱਟੀ ਮੇਰੇ ਲੱਗੀ ਹੋਈ ਹੈ।
ਕੀ ਹੋਈ ਲੜਾਈ?
ਲੜਾਈ ਦੇ ਜੀ, ਇਹ ਡੇਲੀ ਸ਼ਰਾਬਾਂ ਪੀ ਕੇ ਰੋਜ਼ ਉੱਥੇ ਪਰਮਜੀਤ ਕੌਰ ਪਤਨੀ ਸਰਜੀਤ ਸਿੰਘ ਘਰ ਵਿੱਚ ਇਕੱਲੀ ਮੌਜੂਦ ਹੁੰਦੀ। ਜਦੋਂ ਸਰਜੀਤ ਸਿੰਘ ਕੰਮ ਚਲਾ ਜਾਂਦਾ, ਭੱਠੇ ਤੇ ਮਜ਼ਦੂਰੀ ਦਾ ਕੰਮ ਕਰਦਾ, ਬੱਚੇ ਸਕੂਲ ਚਲੇ ਜਾਂਦੇ ਆ, ਉਸ ਔਰਤ ਨੂੰ ਗਲਤ ਹਰਕਤਾਂ ਕਰਕੇ ਲੰਘਦੇ ਜੀ, ਗਲਤ ਅਸ਼ਲੀਲ ਇਸ਼ਾਰੇ ਕਰਦੇ ਆ।
ਕਿਹਨੂੰ ਲੰਘਦੇ ਨੇ?
ਪਰਮਜੀਤ ਕੌਰ ਨੂੰ, ਪਤਨੀ ਸਰਜੀਤ ਸਿੰਘ ਦੀ ਜੀ।
ਗਲਤ ਇਸ਼ਾਰੇ, ਅਸ਼ਲੀਲ ਹਰਕਤਾਂ ਕਰਕੇ ਲੰਘਦੇ ਆ ਜੀ। ਇਹ ਸਾਡੇ ਨਿੱਜੀ ਖੇਤ ਵਿੱਚੋਂ ਲੰਘਦੇ ਆ, ਕਿਉਂਕਿ ਸਾਡੀ ਸਕੀ ਭਤੀਜੀ, ਸਾਡੇ ਤਾਈ ਦੀ ਪੋਤਰੀ, ਇਸ ਗੁਰਮੀਤ ਸਿੰਘ ਦੋਸ਼ੀ, ਸੁਖਵਿੰਦਰ ਸਿੰਘ ਦੋਸ਼ੀ ਵਗੈਰਾ ਦੇ, ਇਹਨਾਂ ਦੀ ਭਰਾ ਦੀ ਜਿਹੜੀ ਮਿਸਿਜ ਹੈ, ਉਹਦੇ ਘਰ ਵਿਆਹੀ ਹੋਈ ਹੈ, ਜਿਹਦੀ ਵਜ੍ਹਾ ਕਰਕੇ ਸਾਡੀ ਇਹਨਾਂ ਨਾਲ ਦੂਰ ਨੇੜੇ ਦੀ ਰਿਸ਼ਤੇਦਾਰੀ ਵੀ ਬਣਦੀ ਹੈ। ਇਸ ਵਜ੍ਹਾ ਕਰਕੇ ਅਸੀਂ ਆਪਣੇ ਨਿੱਜੀ ਫਸਲ ਦੇ ਵਿੱਚ ਇਹਨਾਂ ਨੂੰ ਅਸੀਂ ਲੰਘਣ ਦਿੰਦੇ ਹਾਂ ਵੀ ਚਲੋ ਕੋਈ ਨਹੀਂ, ਸਾਡੀ ਰਿਸ਼ਤੇਦਾਰੀ ਹੈ। ਪਰ ਇਹਨਾਂ ਨੇ ਉਸ ਚੀਜ਼ ਦਾ ਨਾਜਾਇਜ਼ ਫਾਇਦਾ ਉਠਾਇਆ ਹੈ ਤੇ ਇਹਨਾਂ ਨੇ ਜਾਨਲੇਵਾ ਸੱਟਾਂ ਮਾਰੀਆਂ। ਘਰ 'ਚ ਹਮਲਾ ਕੀਤਾ ਜੀ। ਘਰ 'ਚ ਮੌਜੂਦਾ ਮੋਟਰਸਾਈਕਲ ਵੀ ਇਹਨਾਂ ਦਾ ਛੱਡ ਕੇ ਭੱਜੇ ਨੇ, ਕਹੀ ਛੱਡ ਕੇ ਭੱਜੇ ਆ। ਹੋਰ ਇਹਨਾਂ ਗੰਡਾਸੀ ਇੱਕ ਪਈ ਉੱਥੇ, ਚੱਪਲਾਂ ਪਈਆਂ, ਉਹ ਉੱਥੇ ਪਈਆਂ ਜੀ। ਉੱਥੇ ਬੰਦੇ ਨੇ ਮਨੋਜ ਉੱਥੋਂ ਦੀ ਸਾਡੇ ਕੋਲ ਮੌਜੂਦਾ ਸਾਰੀਆਂ ਵੀਡੀਓ ਹੈਗੀਆਂ। ਉੱਥੇ ਜੇ ਰਾਹਗੀਰ ਜਿਹੜੇ ਸਾਡੇ ਕੋਲ ਮੌਜੂਦਾ ਗਵਾਹ ਹੈਗੇ ਨੇ, ਜਿਨ੍ਹਾਂ ਨੇ ਇਹ ਚੀਜ਼ ਵੇਖੀ ਹੈ ਜੀ।
ਅੱਛਾ, ਤੇ ਹੁਣ ਕਿੰਨੇ ਜਣੇ ਜ਼ਖਮੀ ਹੋਏ ਨੇ ਜਿਹੜੇ ਸੱਟਾਂ ਲੱਗੀਆਂ?
ਅਸੀਂ ਵੀ ਕੋਈ ਮੇਰੇ ਸੱਟ ਲੱਗੀ ਹੈ, ਗੰਡਾਸੀ ਮੇਰੇ ਵੱਜੀ ਹੈ ਜੀ, ਆ ਇੱਥੇ ਵੱਜੀ ਹੈ, ਤੇ ਅਰਸ਼ਦੀਪ ਦੇ ਵੱਜੀ ਹੈ ਜੀ, ਉਹਦੇ ਵੀ ਗੰਡਾਸੀ ਜਿਹੜੀ ਗੰਡਾਸੀ ਦੀ ਤਰ੍ਹਾਂ ਸੀਗਾ ਜਿਹੜਾ ਵੇਖਿਆ, ਉਹ ਉਹਦੇ ਹੱਥ ਵਿੱਚ ਸੀਗਾ ਸੁਖਵਿੰਦਰ ਸਿੰਘ ਦੇ, ਤੇ ਗੁਰਮੀਤ ਸਿੰਘ ਦਾ ਵੀ ਵੇਖਿਆ ਜੀ। ਇਹਨਾਂ ਨੇ ਸਾਨੂੰ ਜਿਹੜੀਆਂ ਸੱਟਾਂ ਮਾਰੀਆਂ।
ਬਿਲਕੁਲ, ਉਹਨਾਂ ਜਿਹੜਾ ਇਨਸਾਫ ਮਿਲਣਾ ਚਾਹੀਦਾ, ਪੁਲਿਸ ਨੂੰ ਜਾਂਚ ਕਰਨੀ ਚਾਹੀਦੀ।
ਅਸੀਂ ਕਹਿੰਦੇ ਜੀ ਇਨਕੁਆਰੀ ਹੋਵੇ, ਸਾਫ਼ ਸੁਥਰੀ ਗੱਲ ਹੋਵੇ, ਨਿਆਂਇਕ ਗੱਲ ਹੋਵੇ, ਜਾਂਚ ਕਿਸੇ ਚੰਗੇ ਅਵਲ ਅਫਸਰ ਤੋਂ ਜਾਂਚ ਹੋਵੇ, ਇਨਕੁਆਰੀ ਹੋਵੇ। ਹਰ ਤਰ੍ਹਾਂ ਦੀ ਵੀਡੀਓ ਵੀ ਪਹਿਲਾਂ 2 ਦਿਨ ਪਹਿਲਾਂ ਉਹ ਵੀ ਸਾਡੇ ਕੋਲ ਵੀਡੀਓ ਮੌਜੂਦ ਹੈ, ਸਾਰੇ ਪਿੰਡ ਨੇ ਵੇਖੀ ਹੈ ਜੀ। ਵੀਡੀਓ ਵਾਇਰਲ ਵੀ ਹੋਈ ਹੈ ਕਿ ਬੱਚੇ ਦੇ ਗਲ ਪੈ ਰਿਹਾ ਸੁਖਵਿੰਦਰ ਸਿੰਘ ਦੋਸ਼ੀ ਬੜਾ, ਉਹਦੇ ਤੇ ਵੀ ਉਸ ਵਕਤ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਅੱਜ ਉਹਨਾਂ ਨੇ ਘਰ ਚ ਆ ਕੇ, ਠੀਕ ਹੈ ਜੀ, ਚੱਲ ਕੇ ਜਾਨਲੇਵਾ ਹਮਲਾ ਕੀਤਾ।
ਔਰ ਪੜਤਾਲ ਹੋਣੀ ਚਾਹੀਦੀ।
ਹਾਂਜੀ।
ਪੜਤਾਲ ਹੋਣੀ ਚਾਹੀਦੀ।
ਹਾਂ, ਬਿਲਕੁਲ, ਕਿਸੇ ਅਵਲ ਅਫਸਰ ਤੋਂ ਪੜਤਾਲ ਹੋਣੀ ਚਾਹੀਦੀ, ਇਨਕੁਆਰੀ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਡੂੰਘਾ ਅਧਿਐਨ ਕਰਨ ਤੋਂ ਬਾਅਦ ਜਿਹੜੇ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ।